ਹਾਂਜੀ ਦੋਸਤੋ, ਇਹ ਪਲਾਸਟਿਕ ਦੀ ਕੀਪ ਐਤਕੀ ਸਪਰੇ ਬੂਮ ਨੂੰ ਲਾਈ ਹੈ। ਆ ਦੇਖੋ, ਰੇਹ ਵੀ ਮਿਕਸ ਕਰਦੀ ਹੈ, ਨਾਲ ਵਰਮਾ ਲੱਗਿਆ ਇਹਦੇ 'ਚ, ਵਰਮ ਲਾਈ ਹੈ ਤੇ ਪੀਟੀਓ ਤੇ ਹੈ। ਤੇ ਪਹਿਲਾਂ ਵਾਲੀ ਸਟੀਲ ਦੀ ਆ, ਤੁਸੀਂ ਦੇਖ ਸਕਦੇ ਹੋ ਸਟੀਲ ਦੀ ਬਣਾਈ ਸੀ, ਤੇ ਇਹ ਪ੍ਰੈਸ਼ਰ ਤੇ ਹੈ, ਪਾਵਰ Kubota ਟਰੈਕਟਰ ਦੇ ਉੱਤੇ ਹੈ, ਇਹ ਪਾਵਰ ਤੇ ਘੁੰਮਦੀ ਹੈ, ਇਹਦੇ ਉੱਤੇ ਵਰਮ ਨਹੀਂ ਲੱਗ ਸਕਦੀ, ਵਰਮ ਇਹਦੇ ਤੇ ਹੀ ਲੱਗਦੀ ਹੈ ਜਿਹੜੀ ਪਲਾਸਟਿਕ ਦੀ ਹੈ ਪੀਟੀਓ ਤੇ। ਤੇ ਇਹ ਦੋਨੇ ਤਰੀਕੇ 'ਚ ਤੁਸੀਂ ਬਣਾ ਸਕਦੇ ਹੋ, ਇੱਕੋ ਹੀ ਤਰ੍ਹਾਂ ਦਾ ਖਰਚਾ, ਬਹੁਤਾ ਫਰਕ ਨਹੀਂ ਹੈਗਾ। ਤੇ ਗੁਰੂ ਨਾਨਕ ਐਗਰੀ ਵਰਕਸ ਪਿੰਡ abulkhurana, ਉਹਨਾਂ ਨੇ ਤਿਆਰ ਕੀਤੀ ਹੈ ਇਹ ਸਪਰੇ ਬੂਮ ਤਿਆਰ ਕੀਤਾ ਹੋਇਆ। ਤੇ ਕੀਪ ਅਲੱਗ ਤੋਂ ਵੀ ਤਿਆਰ ਹੋ ਜਾਂਦੀ ਹੈ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ, ਜਿਹਨੂੰ ਚੱਕੀ ਕਹਿੰਦੇ ਆਪਾਂ। ਤੇ ਇਹ ਦੋ ਬੂਮ ਸਪਰੇ ਬੂਮ ਤਿਆਰ ਕੀਤੇ ਆ, ਇੱਕ ਕੁਬੋਟਾ ਤੇ ਦੋ ਤਰੀਕੇ ਦਾ ਕੀਤਾ ਸੀਗਾ ਤਿਆਰ। ਇੱਕ ਤਾਂ ਮੱਕੀ ਵਾਸਤੇ ਸੀ, ਜ਼ਿਆਦਾ ਹਾਈਟ ਵਾਲਾ ਸੀਗਾ, ਜਿਹਦੀ ਹਾਈਟ ਸੱਤ ਫੁੱਟ ਦੇ ਕਰੀਬ ਪਹੁੰਚ ਜਾਂਦੀ ਹੈ। ਇਹ ਨੋਰਮਲ ਹੈਗਾ ਇਸ ਤਰ੍ਹਾਂ। ਤੇ ਬਾਕੀ ਪੂਰੀ ਵੀਡੀਓ ਲੈ ਕੇ ਆਵਾਂਗੇ ਫਿਟਿੰਗ ਹੋਏ ਬਾਅਦ। ਤੇ ਆਹ ਚੱਕੀ ਤੁਸੀਂ ਚੱਲਦੀ ਦੇਖ ਸਕਦੇ ਹੋ। ਪੇਂਟ ਇਹਨੂੰ ਵੀ ਕਰਿਆ ਆਪਾਂ, ਚੱਕੀ ਨੂੰ ਪੇਂਟ ਕਰਿਆ, ਸਟੀਲ ਨੂੰ ਤਾਂ ਨਹੀਂ ਕਰਨਾ ਪੈਂਦਾ, ਪਰ ਇਹ ਵੈਸੇ ਵੀ ਬਿਨਾਂ ਪੇਂਟ ਤੋਂ ਹੀ ਵਧੀਆ ਲੱਗਦੀ ਹੈ। ਬਾਕੀ ਦਾ ਫਰੇਮ ਹੋ ਜਾਣਾ। ਪਲਾਸਟਿਕ ਨੂੰ ਆਪਾਂ ਦਿਖਾ ਵੀ ਸਕਦੇ ਹਾਂ, ਚਲੋ ਥੋੜ੍ਹਾ ਜਿਹਾ ਨਾ ਵਾਈਟ ਕਲਰ ਆ, ਮੈਲਾ ਹੋ ਜਾਂਦਾ, ਇਸ ਲਈ ਪੇਂਟ ਕਰਨਾ ਪੈਂਦਾ ਇਹਨੂੰ। ਇਹ ਕਾਫੀ ਮੋਟਾਈ ਹੈ ਇਹਦੀ, ਹੈਵੀ ਹੈ ਪੂਰੀ ਕੀਪ ਇਹ। ਤੇ ਇੱਕ ਮਹਿੰਦਰਾ ਟਰੈਕਟਰ ਤੇ ਤਿਆਰ ਕਰਿਆ ਸੀ ਸਪਰੇ ਬੂਮ, ਮਹਿੰਦਰਾ ਟਰੈਕਟਰ ਨੂੰ ਪਾਵਰ ਕਰਕੇ, ਉਹਦੀ ਵੀ ਵੀਡੀਓ ਆਪਣੇ ਕੋਲ ਪਈ ਆ, ਸਮਾਂ ਕੱਢ ਕੇ ਉਹ ਵੀ ਆਪਾਂ ਜ਼ਰੂਰ ਸਾਂਝੀ ਕਰਾਂਗੇ। ਤੇ ਆਹ ਚੱਕੀ ਤੁਸੀਂ ਦੇਖ ਸਕਦੇ ਹੋ, ਬਾਕੀ ਦਾ ਸਮਾਨ ਸਾਰਾ ਸਟੀਲ ਦਾ ਲੱਗਿਆ ਹੋਇਆ ਇਹਨੂੰ, ਪੀਟੀਓ ਤੁਸੀਂ ਦੇਖ ਸਕਦੇ ਹੋ। ਵਾਟਰ ਕੂਲਰ ਦਾ ਫਰੇਮ ਵੀ ਲੱਗਿਆ, ਵਾਟਰ ਕੂਲਰ ਰੱਖਣ ਦਾ ਵੀ ਇਹਦੇ 'ਚ ਪੂਰਾ ਇੰਤਜ਼ਾਮ ਕੀਤਾ। ਤੇ ਇਹਨੂੰ ਪੇਂਟ ਤੋਂ ਬਾਅਦ ਆਪਾਂ ਇਹਦੀ ਪੂਰੀ ਜਾਣਕਾਰੀ ਦੇ ਨਾਲ ਵੀਡੀਓ ਪਾਵਾਂਗੇ ਇਹਦੇ ਬਾਰੇ। ਤੇ ਸਪਰੇ ਬੂਮ ਆਪਣੇ ਤਿੰਨ ਚਾਰ ਸਪਰੇ ਬੂਮ ਦੀ ਵੀਡੀਓ ਪਾਉਣ ਵਾਲੀ ਪਈ ਆ, ਅਲੱਗ-ਅਲੱਗ ਤਰੀਕੇ ਦੇ ਹੈਗੇ ਆ ਤਿੰਨੇ, ਤੇ ਉਹਦੇ ਲਈ ਤੁਸੀਂ ਪੇਜ ਨੂੰ ਫੋਲੋ ਕਰ ਲਿਓ। ਤੇ ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ Dev Painter Gobindgarh Facebook page, ਇਸੇ ਨਾਂ ਤੇ YouTube channel ਹੈ, ਇੱਕ ਕਿਰਤੀ ਲੋਕ ਚੈਨਲ ਹੈ ਜਿਹੜਾ ਐਗਰੀਕਲਚਰ ਸੰਬੰਧੀ ਆਪਾਂ ਅਪਡੇਟ ਉਹਦੇ ਤੇ ਲੈ ਕੇ ਆਉਂਦੇ ਹਾਂ। ਤੇ ਇੰਸਟਾਗ੍ਰਾਮ ਤੇ ਤੁਸੀਂ ਫੋਲੋ ਕਰ ਸਕਦੇ ਹੋ ਦੇਵ ਗੋਬਿੰਦਗੜ੍ਹ ਪੀ ਵੀ ਪੰਦਰਾਂ, ਕਿਉਂਕਿ ਦੂਸਰੀ ਆਈਡੀ ਜੋ ਡਿਲੀਟ ਹੋ ਗਈ ਸੀਗੀ ਉਹ ਰਿਕਵਰ ਕਰਾਣੀ ਦਿੱਤੀ ਹੋਈ ਹੈ। ਜੇ ਆਪਣੀ ਆਈਡੀ ਆਪਾਂ ਨੂੰ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਆਪਾਂ ਇਸੇ ਨਾਂ ਤੇ ਇੱਕ ਨਵਾਂ ਪੇਜ ਇੰਸਟਾਗ੍ਰਾਮ ਤੇ ਬਣਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਕਰੀਨ ਦੇ ਉੱਤੇ ਨੰਬਰ ਦਿੱਤੇ ਆ, ਗੁਰੂ ਨਾਨਕ ਐਗਰੀ ਵਰਕਸ ਪਿੰਡ abulkhurana Malout, ਤੇ ਬਾਕੀ ਸਕਰੀਨ ਤੇ ਨੰਬਰ ਆ, ਤੁਸੀਂ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।